ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਰ ਸੰਧੀਰ ਔਰ ਪਹਿਲੇ ਰੁਝਾਨ ਆਣੇ ਸ਼ੁਰੂ ਹੋ ਗਏ ਨੇ। ਮੇਰੇ ਨਾਲ ਮੇਰੇ ਸਹਿਯੋਗੀ ਗਗਨ ਬੇਦੀ ਮੌਜੂਦ ਨੇ। ਗਗਨ ਜੀ, ਜਿਸ ਤਰੀਕੇ ਦੇ ਨਾਲ ਪਹਿਲੇ ਰੁਝਾਨ ਆਣੇ ਸ਼ੁਰੂ ਹੋ ਚੁੱਕੇ ਨੇ ਔਰ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਕੌਣ ਲੀਡ ਤੇ ਚੱਲ ਰਿਹਾ ਇਸ ਸਮੇਂ?
ਬਿਲਕੁਲ, ਬੇਹੱਦ ਸਰਪ੍ਰਾਈਜ਼ਿੰਗ ਹੈ ਔਰ ਇਹ ਚੀਜ਼ ਮੰਨੀ ਵੀ ਜਾ ਰਹੀ ਸੀ ਕਿ ਇੱਥੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ, ਉਹ ਇੱਥੋਂ ਅੱਗੇ ਚੱਲ ਰਹੇ ਨੇ। ਤਰਨਤਾਰਨ ਜ਼ਿਮਨੀ ਚੋਣ ਦਾ ਪਹਿਲਾ ਜਿਹੜਾ ਰੁਝਾਨ ਸਾਹਮਣੇ ਆ ਚੁੱਕਿਆ ਔਰ ਪਹਿਲੇ ਰੁਝਾਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਅੱਗੇ ਚੱਲ ਰਿਹਾ ਹੈ ਪਹਿਲੇ ਰੁਝਾਨ ਦੇ ਵਿੱਚ।
ਜੀ ਬਿਲਕੁਲ, ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੇ ਵੱਲੋਂ ਪਹਿਲਾਂ ਹੀ ਵੱਡਾ ਬਿਆਨ ਦਿੱਤਾ ਗਿਆ ਸੀ ਔਰ ਹੁਣੇ-ਹੁਣੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਪੂਰੀ ਚੜ੍ਹਦੀ ਕਲਾ ਦੇ ਵਿੱਚ ਹਾਂ ਔਰ ਤੁਸੀਂ ਦੇਖੋ ਕਿ ਸੁਖਵਿੰਦਰ ਕੌਰ ਰੰਧਾਵਾ ਨੇ ਬਾਜ਼ੀ ਮਾਰ ਲਈ ਹੈ। ਗਗਨ ਜੀ, ਜਿਸ ਤਰੀਕੇ ਦੇ ਨਾਲ ਲੀਡ ਬਰਕਰਾਰ ਹੈ ਔਰ ਸਭ ਤੋਂ ਪਹਿਲਾਂ ਰੁਝਾਨਾਂ ਦੇ ਵਿੱਚ ਸੁਖਵਿੰਦਰ ਕੌਰ ਰੰਧਾਵਾ, ਜੋ ਕਿ ਅਕਾਲੀ ਦਲ ਦੇ ਚੋਣ ਮੈਦਾਨ ਦੇ ਵਿੱਚ।